ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਟੌਪ ਬਰੀਡ ਦੀ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਜੀ, ਕਿਰਪਾ ਮਾਲਕ ਦੀ।
ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਆਪਣਾ ਸੁਖਵਿੰਦਰ ਸਿੰਘ ਹੈ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਹੈ ਜੀ?
ਨੇੜੇ ਪਿੰਡ?
ਨੇੜੇ ਪਿੰਡ ਆਪਣਾ ਹੈਗਾ ਬਾਈ ਰਾਮਪੁਰਾ 9 ਕਿਲੋਮੀਟਰ ਸ਼ਹਿਰ ਹੈ ਤੇ ਤਪਾ ਸ਼ਹਿਰ 7 ਕਿਲੋਮੀਟਰ ਆ।
ਠੀਕ ਹੈ।
ਨੇੜੇ ਪਿੰਡ ਬੱਲੋ, ਬਦਿਆਲਾ, ਕੜੈਲਾ, ਕੜੈਲੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
98722 32148।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਮੁੱਲ ਤਾਂ ਬਸ ਅੱਗੇ ਵੀ ਲੈਣ ਦੇਣੀ ਹੁੰਦੇ ਆ ਤੇ ਅੱਜ ਵੀ ਲੈਣ ਦੇਣੀ।
ਬਾਈ ਆਪਣਾ ਜਾਇਜ਼ ਹੀ ਹੁੰਦੇ ਆ ਮੁੱਲ, ਬਸ 5-4 ਮਿੰਟਾਂ 'ਚ ਜਿਹੜਾ ਪਹਿਲੇ ਇੱਕ ਦੋ ਫੋਨਾਂ ਤੇ ਕੰਮ ਹੋ ਜਾਂਦਾ।
ਸਹੀ ਹੈ ਬਾਈ।
ਹਾਂ।
ਤੇ ਕਿਵੇਂ ਰਹਿੰਦਾ ਰਿਸਪੌਂਸ ਆਪਣੀ ਵੀਡੀਓ ਦਾ?
ਰਿਸਪੌਂਸ ਬਾਈ ਤੈਨੂੰ ਦੱਸੀ ਜਾਂਦਾ ਵੀ ਬਸ ਇੱਕ ਦੋ ਫੋਨ ਹੀ ਹੁੰਦੇ ਆਪਾਂ ਨੂੰ, ਕਿਉਂ ਆਪਣਾ ਮੁੱਲ ਜਾਇਜ਼ ਹੁੰਦਾ, ਡੰਗਰ ਸਾਫ ਸੁਥਰਾ ਹੁੰਦਾ ਬਾਈ, ਲੋਕਾਂ ਨੂੰ ਆਪਣਾ 15,000 ਦਾ ਵੱਟਾ ਹੁੰਦਾ।
ਸਹੀ ਹੈ ਬਾਈ।
ਹਾਂ।
ਤੇ ਕਿਹੜਾ ਸੂਆ ਇਹ ਹੁਣ ਕਰਮ ਵਾਲੀ ਸੂਈ ਆ?
ਇਹ ਬਾਈ ਦੂਜਾ ਸੂਆ।
ਕਦੋਂ ਸੂਈ ਆ?
ਇਹਨੂੰ ਬਾਈ ਮਾਲਕ ਦੇ ਮੁਤਾਬਕ 3 ਦਿਨ ਵਾਲੇ, ਚੌਥਾ ਦਿਨ ਮੰਨ ਲੈ ਜੇ।
ਚਾਹੇ 3 ਦਿਨ ਮੰਨ ਲੈਣਾ, ਚਾਹੇ ਚੌਥਾ ਦਿਨ।
ਇਹ ਚੌਥਾ ਦਿਨ ਮੰਨ ਲਿਆ ਅਗਲਾ।
ਠੀਕ ਆ।
ਹਾਂ।
ਬੱਚਾ ਵੱਛਾ ਆ ਗਿਆ ਹਨਾ?
ਬੱਚਾ ਵੱਛਾ ਆ ਗਿਆ, ਨਾੜੂਆ ਨੂੜੂਆ ਬੱਚੇ ਦਾ ਨਾਲ ਹੀ ਆ, ਇਹ ਦਿਖਾ ਦੇ।
ਨਾੜੂਆ ਨਾਲ ਆ ਬਈ, ਉਹ ਚੈੱਕ ਕਰ ਸਕਦੇ ਹੋ ਜਮਾ ਹਜੇ। ਤੇ ਬੱਚਾ ਇਹਨੇ ਕਰਮ ਵਾਲੇ ਨੇ ਵੱਛੇ ਨੂੰ ਜਨਮ ਦਿੱਤਾ।
ਤੇ ਜੁਗਾੜ ਦਿਖਾ ਦੇ ਵੱਛੀ ਦਾ ਬਾਈ, ਲੈ।
ਮੈਨੂੰ ਲੱਗਦਾ ਫਿਟਨੈਸ ਦੇਖ ਯਾਰ ਹਨਾ, ਕਿਆ ਬਾਤ ਆ।
ਹਾਂ ਲੈ।
ਮੈਨੂੰ ਲੱਗਦਾ ਇੰਨੀ ਫਿਟਨੈਸ ਤਾਂ ਬੈਠ ਦਾ ਟਾਈਮ ਹੀ ਨਹੀਂ ਲੱਗਦਾ।
ਹਾਂ, ਬਾਕੀ ਠੰਡੀ ਆ ਬਾਈ, ਐ ਨੀ ਵੀ ਲੂਤ ਲੂਤ ਜੇ ਕਰੀ ਜਾਊਗੀ, ਲੈ।
ਠੰਡੀ ਦੇਖ ਸਕਦੇ ਹੋ ਬਾਈ ਫੁੱਲ ਆ।
ਲੈ।
ਬਾਕੀ ਸਫਾਈ ਆ ਨਾ ਜਿਹੜੀ ਲੇਵੇ ਦੀ, ਪਤਾ ਹੀ ਨਹੀਂ ਲੱਗਦਾ, ਇੰਨਾ ਫਿਕਸ ਆਰਡਰ ਆ ਹਨਾ।
ਹਾਂ।
ਤੇ ਬਾਈ ਕਿੰਨਾ ਹੁਣ ਬੋਲਾ ਜਾਂ ਕਿੰਨਾ ਇਹਨੂੰ ਦੁੱਧ ਕਹਿ ਦਈਏ ਵੀ ਹਾਜ਼ਰ ਆ?
ਬਾਈ ਬੋਲਾ ਮੰਨ ਲੈ, ਦੁੱਧ ਮੰਨ ਲੈ 18 ਤੇ 19 ਦੇ ਵਿੱਚ ਆ।
ਠੀਕ ਆ।
ਹਾਂ।
ਮੰਨ ਕੇ ਚੱਲੋ ਵੀ ਕੋਈ ਵੀਰ ਆਉਂਦਾ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਲੈ।
ਚਾਰ ਟਾਈਮ ਚਵਾਈ ਕਰ ਲਈ ਜੇ ਬਾਈ।
ਠੀਕ ਆ। ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਬਾਕੀ ਆਪਣਾ ਕਹਿਣ ਦੀ ਗੱਲਾਂ ਨਹੀਂ, ਜਾਨਵਰ ਵੀ ਗਵਾਹੀ ਭਰਦਾ ਬਾਈ।
ਬਾਈ ਮੈਂ ਕਹਿਣਾ ਯਾਰ ਕਿਆ ਬਾਤ ਆ। ਲੈ ਥਣ ਦੇਖੋ, ਗੁਲਾਬੀ ਥਣ, ਨਾੜਾਂ ਨੂੜਾਂ ਨਾ ਉਂਗਲ ਵਰਗੀਆਂ ਕਰਮ ਵਾਲੀ ਦੇ, ਜਿੰਦ ਜਾਨ ਵਾਲੀ ਵੱਛੀ ਆ।
ਹਾਂ। ਜਿੰਦ ਜਾਨ ਵਾਲੀ ਵੱਛੀ ਬਾਈ, ਰੰਗ ਪ੍ਰਿੰਟ ਵਾਲੀ।
ਕਿੰਨਾ ਕੁ ਪਾ ਦੂ ਦੁੱਧ ਬਾਈ ਐਸਟੀਮੇਟ ਦਾ?
ਦੁੱਧ ਬਾਈ ਦੇਊਗੀ 23-24 ਕਿਲੋ ਵੱਛੀ।
ਠੀਕ ਆ।
ਹਾਂ, 25 ਨੂੰ ਵੀ ਟੱਚ ਕਰ ਸਕਦੀ ਹੈ ਬਾਈ।
ਤੇ ਲੇਵਾ ਦੇਖੋ ਯਾਰ, ਖੜਿਆ ਨਹੀਂ ਜਾਂਦਾ ਹਨਾ, ਇੰਨਾ ਚੰਗਾ ਇਹਦੇ ਥੱਲੇ ਲੇਵਾ ਕਰਮ ਵਾਲੀ ਥੱਲੇ, ਸਫਾਈ ਵਾਲਾ, ਫਿਟਨੈਸ ਵਾਲਾ।
ਹਾਂ। ਤੇ ਆਪਾਂ ਤੋਰ ਕੇ ਦਿਖਾਉਂਦੇ ਆ ਬਾਈ, ਤੂੰ ਕਹੇਗਾ ਮੱਲਾਂ ਵਾਂਗੂ ਤੁਰਦੀ ਆ, ਲੱਤਾਂ ਚੌੜੀਆਂ ਕਰ ਕਰ ਵੱਛੀ।
ਨਾਲੇ ਗੱਲ ਹੋਰ ਆ, ਭਾਵੇਂ ਦੋ ਸੂਏ ਸੂਪੇ ਭਾਵੇਂ ਚਾਰ ਸੂਪੇ, ਇਹ ਲੇਵੇ ਨੇ ਐਂ ਰਹਿਣਾ।
ਫਿਟਨੈਸ ਵਾਲੀ ਵੱਛੀ ਆ ਬਾਈ। ਟਾਪ ਕੁਆਲਿਟੀ ਦੀ ਦੇਖ।
ਸਹੀ ਆ ਬਾਈ।
ਮਗਰ ਹੋ ਜਾ ਹੁਣ, ਦਿਖਾ ਦੇ ਹੁਣ, ਲੱਤਾਂ ਚੌੜੀਆਂ ਕਰ ਕਰ ਧਰਦੀ ਆ ਵੱਛੀ।
ਟੌਪ ਕੁਆਲਿਟੀ। ਕਿਆ ਬਾਤ ਆ। ਲੈ ਫਿਟਨੈਸ ਦੇਖ ਯਾਰ ਹਨਾ, ਕਿਆ ਬਾਤ ਆ, ਬਾਹਲੀ ਸੋਹਣੀ ਫਿਟਨੈਸ ਆ।
ਹਾਂ।
ਅਸਲ ਵਿੱਚ ਨਾ ਆਪਾਂ ਕਹਿ ਦਈਏ ਜਿਵੇਂ ਮੱਲਾਂ ਵਾਲਾ ਤੋਰਾ ਹੁੰਦਾ ਐ ਤੁਰਦੀ ਆ।
ਉਹ ਆ ਬਾਈ।
ਕਿਆ ਬਾਤ ਆ। ਲੈ
ਹਾਂ।
ਬਾਕੀ ਨਾ
ਤੁਰਿਆ ਨਹੀਂ ਜਾਂਦਾ ਵੱਛੀ ਤੋਂ, ਲੱਤਾਂ ਐਂ ਚੌੜੀਆਂ ਕਰਦੀ।
ਇੱਕ ਤਰ੍ਹਾਂ ਦਾ ਜਿਵੇਂ ਡਿਜ਼ਾਈਨ ਆ, ਜਿਵੇਂ ਜੜਿਆ ਹੁੰਦਾ ਨਾ, ਇਸ ਤਰ੍ਹਾਂ
ਠੰਡੀ ਦਿਖਾ ਦੇ ਬਾਈ, ਲੈ।
ਠੰਡੀ ਠੰਡੀ ਬਾਈ ਚੈੱਕ ਕਰ ਸਕਦੇ ਹੋ, ਫੁੱਲ ਆ ਗਈ ਕਰਮ ਵਾਲੀ। ਲੈ, ਫੇਸ ਫੂਸ ਵੀ ਬੜਾ ਪਿਆਰਾ ਹੈ ਨਾ।
ਬਾਹਲਾ ਬਾਈ, ਕੁਆਲਿਟੀ ਵਾਲੀ ਵੱਛੀ ਆ ਬਾਈ।
ਸਹੀ ਆ ਬਈ, ਕਿਆ ਬਾਤ ਆ। ਬਾਕੀ ਤੋਰਾ, ਪ੍ਰਿੰਟ, ਰੰਗ ਰੂਪ, ਜਿੰਦ ਜਾਨ ਦੀ ਗੱਲ ਕਰੀਏ, ਚਮਕ ਦੀ ਗੱਲ ਕਰੀਏ, ਫੁੱਲ ਆ ਕਰਮ ਵਾਲੀ ਦੀ। ਤੇ ਬਾਈ ਮੁੱਲ ਇਹਦਾ ਫਿਰ ਲੈਣ ਦੇਣ?
ਬਾਈ ਦੇਖ, ਮੁੱਲ ਤਾਂ ਤੈਨੂੰ ਪਤਾ ਹੈ ਜਿਹੀਆਂ ਵੱਛੀਆਂ ਲੋਕ 90 90, 85 85 ਹਜ਼ਾਰ ਰੁਪਇਆ ਕਰੀ ਜਾਂਦੇ ਆ। ਤੇ ਆਪਾਂ 75,000 ਚੋਂ ਮਾਣ ਤਾਨ ਕਰਦੇ।
75 ਚੋਂ?
ਹਾਂ।
ਚੱਕੋ ਬਾਈ, 75,000।
ਥੀਏਟਰ ਦੇ ਲੇਵਾ ਦਿਖਾ ਦੇ ਬਾਈ ਅਸਲ ਤਾਂ। ਐਂ ਜੀ ਕਰਦਾ ਦੋ ਘੜੀਆਂ ਦੇਖ ਦੇਖੀ ਜਾ ਬੈਠਾ।
ਲੈ। ਸਹੀ ਹੈ ਬਾਈ, ਕਿਆ ਬਾਤ ਆ, ਸਫਾਈ ਸਫੂਈ ਬਾਹਲੀ ਆ। ਧਾਰਾਂ ਮਾਰੋਗੇ?
ਧਾਰਾਂ ਮਾਰ ਦਿੰਦੇ।
ਮਾਰ ਦੋ ਬਾਈ, ਚਵਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਆ। ਬਾਕੀ ਠੰਡੀ ਦੇਖ ਯਾਰ ਹਨਾ।
ਠੰਡੀ ਤਾਂ ਬਾਈ ਯਾਰ ਲੈ, ਧੱਕ ਕੇ ਲੱਤ ਪਾਸੇ ਕਰਨੀ ਪੈਂਦੀ ਆ।
ਬਾਹਲੀ ਨਹੀਂ ਯਾਰ ਠੰਡੀ ਹੈਗੀ ਕਰਮ ਵਾਲੀ। ਬਾਕੀ ਵਜਨ ਵਾਲੀ ਆ ਯਾਰ।
ਵਜਨ ਵਾਲੀ ਬਾਈ ਵੱਛੀ। ਬਾਕੀ ਤੂੰ ਨਾੜਾਂ ਨੂੜਾਂ ਦਿਖਾਈ ਇੱਧਰ ਪਾਸੇ ਆਉਂਦੇ ਬੈੜ ਨੂੰ।
ਬਾਕੀ ਜਿੰਦ ਜਾਨ ਵਾਲੀ ਆ। ਲਿੱਸੀ ਲਾਮੀ ਨਹੀਂ ਹੈਗੀ ਕਿ ਨਹੀਂ?
ਨਾ ਨਾ, ਟੁੱਟੀ ਭੱਜੀ ਜੀ ਨਹੀਂ ਹੈਗੀ ਬਾਈ।
ਜਿੰਦ ਜਾਨ ਵਾਲੀ ਆ ਜਿੰਨੀ ਕੁ ਹੈਗੀ ਆ ਕਰਮ ਵਾਲੀ।
ਹਾਂ।
ਬਾਕੀ ਜਿਵੇਂ ਧੁੱਪ ਆ, ਅੱਜ ਗਰਮੀ ਵੀ ਆ, ਕੋਈ ਗਰਮੀ ਗੁਰਮੀ ਨਹੀਂ ਮੰਨਦੀ?
ਨਾ ਬਾਈ ਨਾ।
ਬਾਕੀ ਬਾਈ ਮੁੱਲ ਵੀ ਬਾਈਆਂ ਦਾ ਅੱਗੇ ਵੀ ਲੈਣ ਦੇਣ ਹੁੰਦਾ ਤੇ ਮੁੱਲ ਬਾਈ ਨੇ ਅੱਜ ਵੀ ਜਮਾਂ ਫਿਕਸ ਤੇ ਲੈਣ ਦੇਣ ਹੀ ਕਰਤਾ ਕਿ ਨਹੀਂ ਬਾਈ?
ਹਾਂ।
ਬਾਕੀ ਹੁਣ ਤੁਹਾਨੂੰ ਨਾ ਆਪਾਂ ਥਣ ਚੈੱਕ ਕਰਵਾ ਦਿੰਦੇ ਆ ਪਸਮਾ ਤੋਂ।
ਨਾੜਾਂ ਨੂੜਾਂ ਦਿਖਾ ਦੇ ਬਾਈ ਮੂਹਰੋਂ।
ਆਹ ਮਾਰ ਗਈ ਗਲਾਸਾਂ ਵਰਗਾ ਥਣ ਕਿ ਨਹੀਂ? ਕਿਆ ਬਾਤ ਆ। ਨਾੜਾਂ ਦੇਖੋ ਬਾਈ, ਮੈਨੂੰ ਲੱਗਦਾ ਨਾ ਜਿਵੇਂ ਬਰੀਕੀ ਚ ਆਪਾਂ ਕਹਿ ਦਈਏ, ਚਮਕਦੀਆਂ ਹੁੰਦੀਆਂ, ਉਸ ਤਰ੍ਹਾਂ ਦੀਆਂ ਨਾੜਾਂ ਕਰਮ ਵਾਲੀ ਦੇ।
ਹਾਂ, ਲੈ।
ਲੈ।
ਹੁਣ ਦਿਖਾ ਇੱਥੇ ਆ ਕੇ ਨਾੜਾਂ ਉੱਠੀਆਂ ਦਿਖਾ।
ਲੈ, ਪਤਾ ਲੱਗਦਾ ਹਨਾ, ਕੱਲੀ ਕੱਲੀ ਨਾੜ ਪਤਾ ਲੱਗਦਾ ਕਿ ਨਹੀਂ?
ਹਾਂ, ਬਾਕੀ ਨਾੜ ਨਹੀਂ ਬਾਈ, ਤੂੰ ਚਵਾਈ ਵੀ ਦੇਖੀ ਵੱਛੀ ਦੀ।
ਲੈ ਬਾਈ, ਅਸਲ ਵਿੱਚ ਬੜਾ ਮੋਟਾ ਝੋਨਾ ਬਾਈ ਹਨਾ। ਕਿਆ ਬਾਤ ਆ। ਐਂ ਲੱਗਦਾ ਜਿਵੇਂ ਆਪਾਂ ਕਹਿ ਦਈਏ ਨਾ ਵੀ ਮੋਟੀ ਜਿਵੇਂ ਮੋਗੇ ਚੋਂ ਚਵਾਈ ਆਉਂਦੀ ਆ ਹਨਾ।
ਹਾਂ।
ਦੇਖ ਕਿਆ ਬਾਤ ਆ ਯਾਰ, ਬੜਾ ਮੋਟਾ ਝੋਨਾ ਕਰਮ ਵਾਲੀ ਨੂੰ, ਨਾਲੇ ਪੋਲੀ ਆ ਕਿ ਨਹੀਂ?
ਪੋਲੀ ਬਾਈ ਲੈ।
ਕਿਆ ਬਾਤ ਆ। ਨਾਲੇ ਧਾਰਾਂ ਹੀ
ਬਾਈ ਆਨਲਾਈਨ ਮੰਗਾਉਣੀਆਂ, ਥੱਲੇ ਭੂਰ ਛਿੱਟੇ ਦੀ ਗੰਢ ਨਾੜ ਦੀ ਗਾਰੰਟੀ ਹੋਊਗੀ।
ਠੀਕ ਆ।
ਹਾਂ।
ਬਾਕੀ ਨਾ ਬਾਈ ਠੰਡੀ ਠੰਡੀ।
ਬਾਕੀ ਬਾਈ ਆ ਧਾਰਾਂ ਸਾਹਮਣੇ ਆਪਾਂ ਮਾਰੀ ਇੱਥੇ।
ਮੈਨੂੰ ਲੱਗਦਾ ਸਹੀ ਆ ਬਾਈ, ਕਿਉਂਕਿ ਹਜੇ ਧਾਰਾਂ ਹੀ ਚਾਰ ਚਾਰ ਮਾਰੀਆਂ ਕਿ ਨਹੀਂ?
ਦੁੱਧ ਦੇਖ ਲਾ ਬਾਈ, 2-2.5 ਕਿਲੋ ਨਿਕਲ ਗਿਆ। ਥਣ ਦਿਖਾ ਦੇ ਬਾਈ, ਦੇਖ।
ਬਾਹਲੀ ਸਫਾਈ ਵਾਲਾ ਥਣ ਆ ਕਿ ਨਹੀਂ? ਚਾਹੇ ਹੱਥੀਂ ਚੋਈ ਚੱਲੋ, ਚਾਹੇ ਮਸ਼ੀਨ ਤੇ ਚੋ ਲਓ, ਕੋਈ ਚੱਕਰ ਹੀ ਨਹੀਂ। ਨਾੜਾਂ ਦਾ ਕੱਲੀ ਕੱਲੀ ਨਾੜ ਨਾ ਐ ਪਤਾ ਲੱਗਦਾ, ਵਲ ਪਏ ਪਏ ਨਾੜਾਂ ਦਾ ਕਿ ਨਹੀਂ? ਸਹੀ ਹੈ ਬਾਈ।
ਹੁਣ ਵੱਛੀ ਦਾ ਰੋਹਬ ਦਿਖਾ ਦੇ ਬਾਈ, ਲੈ।
ਕਿਆ ਬਾਤ ਆ। ਮੇਨ ਗੱਲ ਨਾ ਸਫਾਈ ਦੇਖੋ ਯਾਰ, ਬਾਹਲੀ ਹੈਗੀ। ਗੁਲਾਬੀ ਥਣ ਚਾਹੀਦਾ ਹੁੰਦਾ ਇਹਨੂੰ, ਮਤਲਬ ਲੇਵਾ ਵੀ ਗੁਲਾਬੀ ਆ ਕਿ
ਇਹਨੂੰ ਲੇਵਾ ਹੀ ਗੁਲਾਬੀ ਆ ਸਾਰਾ।
ਸਹੀ ਹੈ ਬਾਈ, ਲੈ ਕਿਆ ਬਾਤ ਆ। ਸਫਾਈ ਸਫੂਈ ਤੁਸੀਂ ਚੈੱਕ ਕਰ ਸਕਦੇ ਹੋ ਲੇਵੇ ਦੀ, ਇੱਕ ਨੰਬਰ ਆ। ਤੇ ਮੁੱਲ ਵੀ ਬਾਈ ਨੇ ਖਿੱਚ ਕੇ ਰੱਖਿਆ ਗਾ। ਕਿਸੇ ਵੀ ਵੀਰ ਨੂੰ ਇਹ ਵੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।